ਲਵ ਮੈਰਿਜ ਕਰਵਾਉਣ ਵਾਲੇ ਦੋਸਤ ਦਾ ਸਾਥ ਦੇਣ ਵਾਲੇ ਨੌਜਵਾਨ ਨਾਲ ਕੁੱਟਮਾਰ। ਇੰਨਾ ਹੀ ਨਹੀਂ, ਉਸ ਦਾ ਮੂੰਹ ਕਾਲਾ ਕਰਕੇ ਉਸ ਦੀ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕਰ ਦਿੱਤਾ ਗਿਆ। ਇਸ ਮਾਮਲੇ ਵਿੱਚ ਤੇਰਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਲੁਧਿਆਣਾ ਦੇ ਥਾਣਾ ਮਿਹਰਬਾਨ ਦੀ ਪੁਲਿਸ ਨੇ ਲਵ ਮੈਰਿਜ ਕਰਨ ਵਾਲੇ ਜੋੜੇ ਦੇ ਦੋਸਤ ਨਾਲ ਰੰਜਿਸ਼ ਦੇ ਚੱਲਦੇ ਕੁੱਟਮਾਰ ਅਤੇ ਬਦਸਲੂਕੀ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਥਾਣਾ ਇੰਚਾਰਜ ਇੰਸਪੈਕਟਰ ਪਰਮਦੀਪ ਸਿੰਘ ਨੇ ਦੱਸਿਆ ਹੈ ਕਿ ਪਿੰਡ ਸੀਡਾ ਦੇ ਰਹਿਣ ਵਾਲੇ ਹਰਜੋਤ ਸਿੰਘ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਿੰਡ ਦੇ ਹੀ ਇੱਕ ਲੜਕੇ ਅਤੇ ਲੜਕੀ ਨੇ ਘਰੋਂ ਭੱਜ ਕੇ ਲਵ ਮੈਰਿਜ ਕੀਤੀ ਸੀ। ਹਰਜੋਤ ਨੇ ਆਪਣੇ ਦੋਸਤ ਦਾ ਸਾਥ ਦਿੱਤਾ। ਇਹੀ ਰੰਜਿਸ਼ ਰੱਖਦੇ ਹੋਏ ਜਦੋਂ ਪਿੰਡ ਦੀ ਇੱਕ ਨਾਈ ਦੀ ਦੁਕਾਨ ਤੇ ਕਟਿੰਗ ਕਰਵਾ ਰਿਹਾ ਸੀ ਤਾਂ ਗੁਰਪ੍ਰੀਤ ਸਿੰਘ, ਸਿਮਰਨਜੀਤ ਸਿੰਘ, ਸੰਦੀਪ ਸਿੰਘ, ਰਾਜਵੀਰ ਸਿੰਘ, ਰਮਨਦੀਪ ਸਿੰਘ, ਹਰਮਨ, ਜੱਗੀ, ਲੱਖੀ, ਦੀਪ, ਨਾਣਾ, ਉਮੀ, ਕਾਲਾ, ਭੁਪਿੰਦਰ ਸਿੰਘ ਫੌਜੀ ਆਦਿ ਉੱਥੇ ਆ ਗਏ। ਉਹਨਾਂ ਨੇ ਜ਼ਬਰਦਸਤੀ ਹਰਜੋਤ ਨੂੰ ਦੁਕਾਨ ਤੋਂ ਚੁੱਕ ਕੇ ਸਿਮਰਨਜੀਤ ਕੌਰ ਦੇ ਘਰ ਲੈ ਜਾ ਕੇ ਉਸ ਨਾਲ ਕੁੱਟਮਾਰ ਕੀਤੀ, ਉਸ ਦਾ ਮੂੰਹ ਕਾਲਾ ਕੀਤਾ, ਉਸ ਦੇ ਕੱਪੜੇ ਉਤਾਰੇ ਅਤੇ ਉਸ ਦੇ ਸਿਰ ਅਤੇ ਦਾੜ੍ਹੀ ਵਾਲੇ ਵਾਲਾਂ ਤੇ ਮਸ਼ੀਨ ਫੇਰਤੀ। ਉਸ ਦੀ ਵੀਡੀਓ ਬਣਾ ਕੇ ਉਸ ਨੂੰ ਵੀ ਵਾਇਰਲ ਕਰ ਦਿੱਤਾ। ਜਾਂਚ ਅਧਿਕਾਰੀ ਮੁਤਾਬਕ ਦੋਸ਼ੀਆਂ ਨੇ ਹਰਜੋਤ ਨੂੰ ਜਾਤੀ ਸੂਚਕ ਗਾਲਾਂ ਵੀ ਕੱਢੀਆਂ। ਪੁਲਿਸ ਨੇ ਸਾਰੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਇੱਕ ਦੋਸ਼ੀ ਸਿਮਰਨਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਹੋਰ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮੂੰਹ ਕਾਲਾ ਕਰਕੇ ਪਿੰਡ ਦੇ ਵਿੱਚ ਘੁਮਾਇਆ ਇੱਕ ਯੁਵਕ ਨੂੰ। ਉਹ ਕੀ ਸੀ ਪੂਰਾ ਮਾਮਲਾ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਇੱਕ ਮਾਮਲਾ ਐਸਐਚਓ ਮਿਹਰਬਾਨ ਜੀ ਦੇ ਧਿਆਨ ਦੇ ਵਿੱਚ ਆਇਆ ਸੀਗਾ ਕੱਲ੍ਹ ਸ਼ਾਮ ਨੂੰ ਕਿ ਇੱਕ ਲ- ਇੱਕ ਨੌਜਵਾਨ ਲੜਕਾ ਹੈ ਹਰਜੋਤ ਸਿੰਘ, ਉਹਦੇ ਨਾਲ ਮਾਰਕੁੱਟ ਕਰਕੇ, ਉਹਦੇ ਕੱਪੜੇ ਫਾੜ ਕੇ ਤੇ ਉਹਦੇ ਮੂੰਹ ਦੇ ਉੱਤੇ ਕਾਲਾ ਤੇਲ ਲਗਾ ਕੇ ਜਿਹੜਾ ਹੈ ਉਹਦੇ ਨਾਲ ਮਾਰਕੁੱਟ ਕੀਤੀ ਹੈ ਤੇ ਉਹਨੂੰ ਗਲੀ ਦੇ ਵਿੱਚ, ਪਿੰਡ ਦੇ ਵਿੱਚ ਘੁਮਾਇਆ ਗਿਆ। ਤੋ ਇਸ ਸੰਬੰਧੀ ਜਦੋਂ ਜਾਣਕਾਰੀ ਮਿਲੀ, ਉਸ ਤੋਂ ਵਿਦਇਨ ਮਿੰਟਸ, ਮਿੰਟਾਂ ਦੇ ਵਿੱਚ ਹੀ ਪੁਲਿਸ ਵੱਲੋਂ ਇੱਕਦਮ ਐਕਸ਼ਨ ਕਰਕੇ ਜਿਹੜਾ ਅਕਿਊਜ਼ਡ, ਸੌਰੀ, ਜਿਹੜੇ ਮੁਦਈ ਹਰਜੋਤ ਸਿੰਘ ਹੈ, ਉਹਨਾਂ ਦੀ ਸਟੇਟਮੈਂਟ ਹਾਸਲ ਕਰਕੇ ਤੇ ਉਹਨਾਂ ਦਾ ਜਿਹੜਾ ਹੈ ਐਫ ਆਈ ਆਰ ਦਰਜ ਕੀਤੀ ਗਈ ਹੈ। F I R number ਛਿਆਹਠ ਡੇਟਡ ਪੰਜ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਈ ਦੋ, ਤਿੰਨ ਸੌ ਇਕਵੰਜਾ, ਸਤਾਹਠ ਬੀ ਤੇ section ਤਿੰਨ of the S C S T Act, ਜਿਹੜੀਆਂ ਇਸ ਇਹਨਾਂ ਸੈਕਸ਼ਨਸ ਦੇ ਅਧੀਨ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਗਿਆ ਔਰ ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। During the course of investigation ਇੱਕ ਅਕਿਊਜ਼ਡ ਸਿਮਰਜੀਤ ਸਿੰਘ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਬਾਕੀ ਇਸ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦੇ ਇਹਦਾ ਪੁਲਿਸ ਰਿਮਾਂਡ ਵਗੈਰਾ ਲੈ ਕੇ ਫਰਦਰ ਪੁੱਛਗਿੱਛ ਕੀਤੀ ਜਾਏਗੀ।
ਸਰ, ਐਕਚੁਅਲ ਚ ਕਾਰਨ ਕੀ ਸੀਗਾ ਵੀ ਇਹਦਾ ਮੂੰਹ ਕਾਲਾ ਕਰਨਾ ਪਿਆ?
ਕਾਰਨ ਜਿਹੜਾ ਇੱਕ ਪਰਿਵਾਰ ਵਾਲੇ ਨੇ, ਜਿਨ੍ਹਾਂ ਦੇ ਧਿਆਨ ਦੇ ਉਹਨਾਂ ਦੀ ਬੇਟੀ ਨੇ ਘਰੋਂ ਜਾ ਕੇ ਕਿਸੇ ਹੋਰ ਨਵਯੁਵਕ ਦੇ ਨਾਲ ਸ਼ਾਦੀ ਕਰਵਾ ਲਈ ਹੈ, ਤੇ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਸੀ ਕਿ ਇਸ ਲੜਕੇ ਨੇ ਉਹਨਾਂ ਦੀ ਲੜਕੀ ਨੂੰ ਘਰੋਂ ਲੈ ਕੇ ਜਾਣ ਦੇ ਵਿੱਚ ਉਸ ਲੜਕੇ ਦੀ ਮਦਦ ਕੀਤੀ ਹੈ, ਤੇ ਉਹਨੂੰ ਸਬਕ ਸਿਖਾਉਣ ਦੀ ਖਾਤਰ ਇਹਨਾਂ ਨੇ ਇਹ ਕੰਮ ਕੀਤਾ ਸੀ।
ਠੀਕ ਹੈ ਸਰ, ਇਹਦੇ ਵਿੱਚ ਇੱਕ ਜਿਹੜੇ ਲੜਕੇ ਨਾਲ ਇਹ ਵਾਕਿਆ ਹੋਇਆ, ਉਹ ਨਾਬਾਲਿਗ ਹੈ?
ਐਜ਼ ਪਰ ਹਿਸ ਸਟੇਟਮੈਂਟ ਜੀ, ਉਹ ਲੜਕੇ ਦੇ ਦੱਸਣ ਮੁਤਾਬਕ, ਹਰਜੋਤ ਸਿੰਘ ਦੇ ਦੱਸਣ ਮੁਤਾਬਕ ਉਹਦੀ ਉਮਰ ਸਤਾਰਾਂ ਸਾਲ ਹੈ। ਬਾਕੀ ਇਹ ਸਾਰੀਆਂ ਚੀਜ਼ਾਂ during the course of investigation ਅਸੀਂ ਐਸਟੈਬਲਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਹੈਗੀਆਂ ਨੇ ਤੇ ਕੀ ਜੋ ਜੋ ਵੀ ਦੱਸਿਆ ਗਿਆ, ਉਹਦੇ ਮੁਤਾਬਕ ਉਹਨੂੰ ਐਸਟੈਬਲਿਸ਼ ਕੀਤਾ।
ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਪੁਲਿਸ ਨੂੰ?
ਦੇਖੋ ਜੀ, ਪੁਲਿਸ ਤਾਂ ਹਮੇਸ਼ਾ ਲੋਕਾਂ ਨੂੰ ਇੱਕੋ ਹੀ ਅਪੀਲ ਕਰਦੀ ਹੈ ਔਰ ਇਹ ਗੱਲ ਸਮਝਾਉਂਦੀ ਹੈ ਕਿ ਅਮਨ ਅਮਾਨ ਨਾਲ ਰਹੋ। ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਕੋਈ ਲੱਗਦਾ ਹੈ ਕਿ ਉਹਦੇ ਨਾਲ ਕਿਸੇ ਨੇ ਧੱਕਾ ਕੀਤਾ, ਤਾਂ ਬਜਾਏ ਇਹਦੇ ਕਿ ਉਹ ਆਪ ਕੋਈ ਗਲਤ ਐਕਸ਼ਨ ਕਰਨ, ਉਹਨਾਂ ਨੂੰ ਚਾਹੀਦਾ ਕਿ ਉਹ ਪੁਲਿਸ ਨਾਲ ਪੁਲਿਸ ਕੋਲ ਆਪਣੀ ਦਰਖਾਸਤ ਦੇਣ ਜਾਂ ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਕਾਰਵਾਈ ਕਰਵਾਉਣ। ਆਪਣੇ ਹੱਥ 'ਚ ਕਾਨੂੰਨ ਲੈਣ ਦੀ ਨਾ ਤਾਂ ਕਿਸੇ ਨੂੰ ਇਜਾਜ਼ਤ ਹੈ ਔਰ ਨਾ ਹੀ ਲੈਣਾ ਚਾਹੀਦਾ। ਧੰਨਵਾਦ।